ਨਵਾਂ ਸਾਲ ਮੁਬਾਰਕ। ਏਕਸ ਪਿਤਾ ਏਕਸ ਕੇ ਹਮ ਬਾਰਕ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨੇ। ਪੰਜਾਬ ਨਾਲ ਖੜੋ, ਸੱਚ ਨਾਲ ਖੜੋ, ਗੁਰੂ ਦੇ ਫਲਸਫੇ ਨਾਲ ਖੜੋ, ਪੰਜਾਬ ਵਾਪਸ ਆਏਗਾ। ਅਸੀਂ ਤੇ ਉਦੋਂ ਨਹੀਂ ਦਬੇ ਜਦੋਂ ਮੱਸਾ ਰੰਗੜ ਨਾਚੀਆਂ ਨਚਾਉਂਦਾ ਹੁੰਦਾ ਦਰਬਾਰ ਸਾਹਿਬ ਧੌਣ ਲਾ ਕੇ ਆਉਂਦਾ। ਅਹਿਮਦ ਸ਼ਾਹ ਅਬਦਾਲੀ ਵੇਲੇ ਸਭ ਕੁਝ ਲੁੱਟਿਆ ਜਾਂਦਾ ਸੀ, ਖਾਧਾ ਪੀਤਾ ਲਾਹੇ ਦਾ, ਅਹਿਮਦ ਬਾਕੀ ਅਹਿਮਦ ਸ਼ਾਹ ਦਾ, ਉਦੋਂ ਦਬਿਆ ਪੰਜਾਬ। ਭਾਈ ਬਾਬਾ ਨਾਨਕ ਭਾਈ ਲਾਲੋ ਦੇ ਖੜਿਆ ਸੀ ਜਾ ਕੇ, ਭਾਈ ਲਾਲੋ ਦੇ ਮਲਕ ਭਾਗੋ ਨਾਲ ਨਹੀਂ, ਹੱਕ ਹਲਾਲ ਵੱਲ ਜਾਓ। ਕਿਉਂ ਆਪਾਂ ਹਰਾਮ ਵੱਲ ਜਾਂਦੇ ਆ, ਮਲਕ ਭਾਗੋ ਨਾਲ ਖੜਦੇ ਆ? ਇਹ 60-70 ਹਜ਼ਾਰ ਕਰੋੜ ਦੀ ਜਿਹੜੀ ਚੋਰੀ ਹੈ, ਇਹਨੂੰ ਰੋਕਣ ਲਈ ਪੰਜਾਬ ਆਪਣਾ ਧਰਤੀ ਪੁੱਤਰ ਆਪ ਚੁਣੇ ਔਰ ਕਹੇ ਕਿ ਅਸੀਂ ਏਜੰਡੇ ਦੇ ਨਾਲ ਆ, ਏਜੰਡੇ ਦੇ ਪੱਖ 'ਚ ਵੀ ਹੋ ਸਕਦੇ ਆ, ਏਜੰਡੇ ਤੋਂ ਪਰੇ ਵੀ ਹੋ ਸਕਦੇ ਆ, ਸਾਡੀ ਕੋਈ ਇੰਡੀਵਿਜੂਅਲ ਲੜਾਈ ਨਹੀਂ। ਉਸੇ ਦਿਨ ਪੰਜਾਬ ਪਲਟ ਜੂ। ਜਵਾਬਦਾਈ ਬਣਾਓ ਲੀਡਰਾਂ ਨੂੰ, ਸਰਕਾਰਾਂ ਨੂੰ, ਜਿਹੜੇ ਝੂਠ ਵੇਚ ਕੇ ਆ ਗਏ। ਪੰਜਾਬ ਨਾ ਹਿੰਦੂ ਨਾ ਮੁਸਲਮਾਨ, ਪੰਜਾਬ ਜੀਵੇ ਗੁਰਾਂ ਦੇ ਨਾਮ। ਲੋਕਾਂ ਨਾਲ ਖੜਾ, ਪੰਜਾਬ ਦੇ ਲੋਕਾਂ ਨੂੰ ਰੱਬ ਮੰਨਦਾ ਤੇ ਉਹਨਾਂ ਨੂੰ ਹੀ ਨਮਨ ਕਰਦਾ। ਦੋ ਹਿੱਸਿਆਂ ਦੇ ਵਿੱਚ ਧਰਤੀ ਵੰਡੀ, ਇੱਕ ਮਹਿਲਾਂ ਦਾ ਇੱਕ ਢੋਕਾਂ ਦਾ, ਦੋ ਧੜਿਆਂ 'ਚ ਖਲਕਤ ਵੰਡੀ, ਇੱਕ ਜੋਕਾਂ ਦਾ ਤੇ ਇੱਕ ਲੋਕਾਂ ਦਾ। ਮ੍ਰਿਤ ਅਤੀਤ ਦਫਨਾ ਦਿਓ, ਅਨੰਤ ਭਵਿੱਖ ਤੁਹਾਡੇ ਸਾਹਮਣੇ ਖੜਾ। ਪਰ ਯਾਦ ਰਹੇ, ਤੁਹਾਡਾ ਹਰ ਸ਼ਬਦ, ਤੁਹਾਡਾ ਹਰ ਵਿਚਾਰ, ਤੁਹਾਡਾ ਹਰ ਕਰਮ ਪੰਜਾਬ ਦੇ ਉਜਲੇ, ਆਪਣੀ ਅਗਲੀ ਪੀੜ੍ਹੀ ਦੇ ਉਜਲੇ ਭਵਿੱਖ ਦਾ ਨਿਰਮਾਣ ਕਰੇਗਾ। ਇਹ ਯਾਦ ਰੱਖਣਾ। ਪੰਜਾਬ ਨਾਲ ਖੜੋ, ਸੱਚ ਨਾਲ ਖੜੋ, ਗੁਰੂ ਦੇ ਫਲਸਫੇ ਨਾਲ ਖੜੋ, ਪੰਜਾਬ ਵਾਪਸ ਆਏਗਾ। ਅਸੀਂ ਤੇ ਉਦੋਂ ਨਹੀਂ ਦਬੇ ਜਦੋਂ ਮੱਸਾ ਰੰਗੜ ਨਾਚੀਆਂ ਨਚਾਉਂਦਾ ਹੁੰਦਾ ਦਰਬਾਰ ਸਾਹਿਬ ਧੌਣ ਲਾ ਕੇ ਆਉਂਦਾ। ਅਹਿਮਦ ਸ਼ਾਹ ਅਬਦਾਲੀ ਵੇਲੇ ਸਭ ਕੁਝ ਲੁੱਟਿਆ ਜਾਂਦਾ ਸੀ, ਖਾਧਾ ਪੀਤਾ ਲਾਹੇ ਦਾ, ਅਹਿਮਦ ਬਾਕੀ ਅਹਿਮਦ ਸ਼ਾਹ ਦਾ, ਉਦੋਂ ਦਬਿਆ ਪੰਜਾਬ। ਢਾਲ ਆਏ ਇਹ ਗੁਰੂਆਂ ਦੇ ਫਲਸਫੇ ਕਰਕੇ ਵੱਧਦਾ ਫਲਦਾ ਫੁੱਲਦਾ ਹੈ। ਤੇ ਜੇ ਫਲਸਫੇ ਤੋਂ ਦੂਰ ਆ ਤੇ ਪੰਜਾਬ ਔਖਾ, ਪੰਜਾਬ ਫਾਈਨੈਂਸ਼ੀਅਲੀ ਡਗਮਗਾਉਂਦਾ। ਜੁੜੋ ਫਲਸਫੇ ਨਾਲ। ਭਾਈ ਬਾਬਾ ਨਾਨਕ ਭਾਈ ਲਾਲੋ ਦੇ ਖੜਿਆ ਸੀ ਜਾ ਕੇ, ਭਾਈ ਲਾਲੋ ਦੇ ਮਲਕ ਭਾਗੋ ਨਾਲ ਨਹੀਂ, ਹੱਕ ਹਲਾਲ ਵੱਲ ਜਾਓ। ਕਿਉਂ ਆਪਾਂ ਹਰਾਮ ਵੱਲ ਜਾਂਦੇ ਆ, ਮਲਕ ਭਾਗੋ ਨਾਲ ਖੜਦੇ ਆ? ਇਸ ਫਲਸਫੇ ਤੇ ਖੜਨ ਨਾਲ, ਗੁਰੂ ਨਾਲ ਜੁੜਨ ਨਾਲ ਪੰਜਾਬ ਖੜਾ ਹੋਊਗਾ। ਮੇਰੀ ਗੱਲ ਯਾਦ ਰੱਖਣਾ। ਇਹ 60-70 ਹਜ਼ਾਰ ਕਰੋੜ ਦੀ ਜਿਹੜੀ ਚੋਰੀ ਹੈ, ਇਹਨੂੰ ਰੋਕਣ ਲਈ ਪੰਜਾਬ ਆਪਣਾ ਧਰਤੀ ਪੁੱਤਰ ਆਪ ਚੁਣੇ ਔਰ ਕਹੇ ਕਿ ਅਸੀਂ ਏਜੰਡੇ ਦੇ ਨਾਲ ਆ, ਏਜੰਡੇ ਦੇ ਪੱਖ 'ਚ ਵੀ ਹੋ ਸਕਦੇ ਆ, ਏਜੰਡੇ ਤੋਂ ਪਰੇ ਵੀ ਹੋ ਸਕਦੇ ਆ, ਸਾਡੀ ਕੋਈ ਇੰਡੀਵਿਜੂਅਲ ਲੜਾਈ ਨਹੀਂ। ਉਸੇ ਦਿਨ ਪੰਜਾਬ ਪਲਟ ਜੂ। ਜਵਾਬਦਾਈ ਬਣਾਓ ਲੀਡਰਾਂ ਨੂੰ, ਸਰਕਾਰਾਂ ਨੂੰ, ਜਿਹੜੇ ਝੂਠ ਵੇਚ ਕੇ ਆ ਗਏ। ਇਸ ਕਰਕੇ ਮੇਰੀ ਤੁਹਾਨੂੰ ਵਿਨਮਰ ਬੇਨਤੀ ਹੈ, ਮੇਰੀ ਮੈਂ ਮੁੱਕੀ ਫਿਰ ਤੂੰ ਹੀ ਤੂੰ, ਉਹਦੇ ਨਾਲ ਜੁੜ ਕੇ, ਉਹਦੇ ਫਲਸਫੇ ਨਾਲ ਜੁੜ ਕੇ ਆਓ, ਪੰਜਾਬ ਨੂੰ ਸੰਵਾਰੀਏ। ਔਰ ਮਹਾਰਾਜਾ ਰਣਜੀਤ ਸਿੰਘ ਜਿਹਦੇ ਰਾਜ ਦੇ ਵਿੱਚ 45% ਮੁਸਲਮਾਨ ਵੀਰ ਸੀ, 20% ਹਿੰਦੂ ਵੀਰ ਸੀ, ਇੱਕ ਇਗੈਲੀਟੇਰੀਅਨ ਸਟੇਟ ਜਿਹੜਾ ਕਿ ਬਾਅਦ ਦੇ ਵਿੱਚ ਅੰਬੇਡਕਰ ਸਾਹਿਬ ਨੇ ਰਚਿਆ, ਸਿਰਫ 10% ਸਿੱਖ, ਕਿ ਅੱਡ ਅੱਡ ਪਰਿਵਾਰ ਸੀ, ਅੱਡ ਅੱਡ ਕਲਚਰ ਸੀ, ਹਰ ਧਰਮ ਦਾ ਸਨਮਾਨ ਸੀ, ਇੱਕ ਬੰਦੇ ਨੂੰ ਫਾਹਾ ਲੱਗਿਆ। ਲੇਕਿਨ ਕਲਚਰ ਅੱਡ ਹੋ ਸਕਦੇ ਆ, ਜ਼ਬਾਨਾਂ ਅੱਡ ਹੋ ਸਕਦੀਆਂ, ਸਾਡੀ ਹਰ ਚੀਜ਼ ਅਲੱਗ ਹੋ ਸਕਦੀ ਹੈ, ਲੇਕਿਨ ਅਸੀਂ ਇੱਕ ਪਰਿਵਾਰ ਦੀ ਏਕਤਾ ਦੇ ਵਿੱਚ ਸਿਰਜੇ ਹੋਏ। ਇਹ ਸਭ ਤੋਂ ਇੰਪੋਰਟੈਂਟ ਚੀਜ਼ ਹੈ। ਦਰਬਾਰ ਸਾਹਿਬ ਦੇ ਚੌ ਵਰਨਾਂ ਦੇ ਲਈ ਦਰਵਾਜ਼ੇ ਖੁੱਲੇ ਹੈ, ਸਭ ਦਾ ਸਨਮਾਨ ਹੈ। ਏਕਸ ਪਿਤਾ ਏਕਸ ਕੇ ਹਮ ਬਾਰਕ, ਮਾਨਸ ਕੀ ਜਾਤ ਸਭ ਏਕ ਹੈ ਪਹਿਚਾਨੀ। ਇਸੇ ਕਰਕੇ ਪੰਜਾਬ ਨਾ ਹਿੰਦੂ ਨਾ ਮੁਸਲਮਾਨ, ਪੰਜਾਬ ਜੀਵੇ। ਗੁਰਾਂ ਦੇ ਨਾਮ ਲੋਕਾਂ ਨਾਲ ਖੜਾ, ਪੰਜਾਬ ਦੇ ਲੋਕਾਂ ਨੂੰ ਰੱਬ ਮੰਨਦਾ ਤੇ ਉਹਨਾਂ ਨੂੰ ਹੀ ਨਮਨ ਕਰਦਾ। ਦੋ ਹਿੱਸਿਆਂ ਦੇ ਵਿੱਚ ਧਰਤੀ ਵੰਡੀ, ਇੱਕ ਮਹਿਲਾਂ ਦਾ ਇੱਕ ਢੋਕਾਂ ਦਾ, ਦੋ ਧੜਿਆਂ 'ਚ ਖਲਕਤ ਵੰਡੀ, ਇੱਕ ਜੋਕਾਂ ਦਾ ਤੇ ਇੱਕ ਲੋਕਾਂ ਦਾ। ਹਮੇਸ਼ਾ ਜੋਕਾਂ ਨੂੰ ਛੱਡ ਕੇ ਲੋਕਾਂ ਨੂੰ ਖੜੋ, ਪੰਜਾਬ ਦੇ ਉਸਾਰੂ ਏਜੰਡੇ ਨਾਲ ਖੜੋ। ਧੰਨਵਾਦ, ਨਵਾਂ ਸਾਲ ਮੁਬਾਰਕ।